ਤਸਵੀਰਾਂ ਮਾਨਸਾ ਦੀਆਂ ਨੇ, ਜਿੱਥੇ ਪੁਲਿਸ ਵੱਲੋਂ ਵੱਖ-ਵੱਖ ਹੋਟਲਾਂ ਵਿੱਚ ਕੀਤੀ ਗਈ ਛਾਪੇਮਾਰੀ ਦੌਰਾਨ ਕਰੀਬ ਚੌਦਾਂ ਲੜਕੇ ਲੜਕੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਪੁਲਿਸ ਮੁਤਾਬਕ ਇਨ੍ਹਾਂ ਹੋਟਲਾਂ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ, ਜਿਸ ਦੀ ਸੂਚਨਾ ਮਿਲਦੇ ਹੀ ਪੁਲਿਸ ਨੇ ਇਨ੍ਹਾਂ ਹੋਟਲਾਂ ਤੇ ਰੇਡ ਕੀਤੀ ਅਤੇ ਕਾਰਵਾਈ ਦੌਰਾਨ ਸੱਤ ਜੋੜੇ ਹਿਰਾਸਤ ਵਿੱਚ ਲਏ ਗਏ ਹਨ। ਫਿਲਹਾਲ ਪੁਲਿਸ ਵੱਲੋਂ ਇਨ੍ਹਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਰਾਹ ਦੇ, ਰਾਹ ਦੇ। ਇੱਧਰ ਇੱਧਰ ਹੀ।
ਸਾਰਿਆਂ ਨੂੰ ਚੜਾਉਣਗੇ, ਉੱਥੋਂ ਵੀ ਚੜਾਉਣੇ ਆ, ਅਗਲੇ ਤੇ ਵੀ ਚੜਾਉਣੇ ਆ।
ਲੋਕ ਕਿਉਂ ਵੀ ਹੈਗੇ।
ਪਿੱਛੇ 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 ਪਿੱਛੇ
ਮਾਰ ਕੇ ਲੱਗੀ।
ਇੱਕ ਦੋ
ਪ੍ਰਗਟ ਮਾਨ ਹੈ ਪਰਾਂ ਹੋਈ।
ਇੱਧਰ ਰਾਹ ਦੇ, ਰਾਹ ਦੇ, ਰਾਹ ਦੇ, ਪ੍ਰਗਟ ਪ੍ਰਗਟ ਸਾਹਮਣੇ ਦੇ।
ਇੱਧਰ ਇੱਧਰ।
ਗਿਣਤੀ ਕਰ ਲਓ ਕਿੰਨੇ ਜਣੇ ਨੇ, ਗਿਣਤੀ ਕਰ ਲਓ ਕਿੰਨੇ। ਛੋਟਾ ਕਿ ਉਹ ਕਾਰ ਵਾਲੇ ਕਰ ਲੈਂਦੇ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ ਤੇ ਰੇਡ ਕੀਤੀ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ ਰੇਡ ਕਰਕੇ।